ਤੀਜਾ ਚੌਥਾ ਦਿਨ ਹੋ ਗਿਆ ਜੀ।
ਅੱਛਾ ਜੀ। ਬਾਪੂ ਜੀ, ਤੁਹਾਡਾ ਬਾਹਰ ਪ੍ਰਬੰਧ ਕਰ ਦਿੰਦੇ ਆ ਜੀ।
ਪ੍ਰਬੰਧ ਬੱਚੇ ਨੂੰ ਆਖੀਏ, ਬੱਚੇ ਜਾਂਦੇ ਨਹੀਂ ਜੀ।
ਆ ਤੁਹਾਨੂੰ ਬੱਚੇ ਕਰਕੇ ਕਹਿੰਦੇ ਆ ਜੀ ਅਸੀਂ।
ਹਾਂਜੀ, ਬੱਚੇ ਕਰਕੇ ਕਹਿਣ ਦੇ।
ਆਹ ਦੇਖੋ ਵੀਰੇ ਦੀ, ਆਹ ਵੀਰੇ ਨੇ ਸਲਾਹ ਦਿੱਤੀ ਆ ਵੀ ਤੁਹਾਨੂੰ ਬਾਹਰ ਬਾਹਰ ਕਮਰਾ ਲੈ ਦਿੰਦੇ ਆ ਜੀ। ਉਹ ਵੀਰੇ ਨੇ ਸਾਨੂੰ ਸਲਾਹ ਦਿੱਤੀ ਤੇ ਉਹ ਬੜੀ ਚੰਗੀ ਗੱਲ ਆ।
ਆ ਫੜੀ।
ਮਤਲਬ ਤੁਹਾਨੂੰ ਦੋ ਕਮਰੇ ਲੈ ਦੇਣੇ, ਅਸੀਂ ਰਹਿ- ਮਹੀਨੇ ਦਾ ਕਿਰਾਇਆ ਭਰ ਦਾਂਗੇ ਜੀ, ਉੱਥੇ ਰਹੋ। ਜੇ ਉਰੇ ਘਰ ਡਿੱਗ ਗਿਆ ਜੀ, ਫਿਰ ਬਹੁਤ ਗੱਲ ਕਰਨ ਗਏ ਨੇ ਜੀ। ਦੇਖਦੇ ਆ ਜੇ ਸਮਝਦੇ ਨੇ। ਜੇ ਇਹਨਾਂ ਨੂੰ ਬੇਨਤੀ ਇਹੀ ਆ ਵੀ ਜੇ ਕਿਤੇ ਬਾਹਰ ਕਮਰਾ ਲੈ ਕੇ ਦਿੰਦੇ ਨੇ, ਮਹੀਨੇ ਦਾ ਰੈਂਟ ਭਰ ਦਿੰਦੇ ਆ ਉਹਦੇ ਕਹਿਣ।
ਜਿੰਨੇ ਦਿਨ ਤੁਸੀਂ ਰਹਿਣਾ ਇੱਥੇ, ਦੋ ਤਿੰਨ ਜਾਣੇ ਰਹਿ ਲਓ, ਦੋ ਤਿੰਨ ਜਾਣੇ ਰਹਿ ਲਓ। ਘਰ ਦਾ ਵਧੀਆ ਤੁਹਾਡਾ ਮੈਂ ਘਰ ਦਾ ਆਪਾਂ ਇੰਤਜ਼ਾਮ ਕਰਕੇ ਦਿੰਦੇ ਤੁਹਾਨੂੰ, ਜਿੱਥੇ ਤੁਹਾਡਾ ਰਿਹਾਇਸ਼, ਬੱਚੇ ਦੀ ਸੇਫਟੀ ਹੋਵੇ। ਦੱਸੋ ਮਾਤਾ ਜੀ।
ਬੇਟਾ ਤਾਂ ਕਰੋ ਕਰ।
ਬੱਚੇ ਕਰਕੇ, ਬੱਚੇ ਨੂੰ ਜਿਹੜਾ ਦੇਖੋ ਛੋਟਾ ਜਿਹਾ ਬੱਚਾ, ਦੋ ਮਹੀਨਿਆਂ ਦਾ ਬੱਚਾ, ਕੋਈ ਹੋਰ ਇਹ ਚੰਗੇ ਭਲੇ ਬੰਦਿਆਂ ਨੂੰ ਬਿਮਾਰੀਆਂ ਫੈਲਣੀਆਂ ਤਾਂ ਹੈਗੇ ਬੱਚੇ ਛੋਟੇ। ਦੇਖੋ, ਅਸੀਂ ਅਸੀਂ ਸਰਕਾਰੀ ਨਹੀਂ, ਅਸੀਂ ਤਾਂ ਸੰਸਥਾ ਕਰਕੇ ਆਏ ਆ ਤੁਹਾਡੇ ਨਾਲ। ਸਾਨੂੰ ਦਰਦ ਆ ਵੀ ਬੱਚਾ ਇੱਕ ਛੋਟਾ ਆ, ਇਹ ਇਹ- ਇਹਨੂੰ ਆਪਾਂ ਸੇਵ ਕਰੀਏ। ਦੱਸੋ,
ਬੇਟਾ ਕਰੋ ਕਰ।
ਕਰੋ ਪਤਾ ਵੀਰੇ, ਦੱਸੋ ਯਾਰ, ਆਪਾਂ ਬੱਚਾ ਤੇਰਾ ਬੱਚਾ, ਚੱਲ ਮੇਰਾ ਭਰਾ, ਤੂੰ ਏਦਾਂ ਕਰ, ਇੱਥੇ ਦੋ ਤਿੰਨ ਜਾਣੇ ਛੱਡ ਲਓ।
ਦੋਵੇਂ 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 ਇਹਦੇ।
ਬੱਚੇ ਕਰਕੇ ਅਸੀਂ ਬੱਚਾ ਕੱਢ ਕੇ ਲਿਜਾ ਕੇ ਸੇਫ ਜਗ੍ਹਾ ਲੈ ਕੇ ਮੇਰਾ ਭਰਾ। ਇੰਨਾ ਮੇਰੀ ਮੰਨ ਲਾ। ਪਾਣੀ ਦੇਖ ਯਾਰ, ਦਸ ਦਸ ਫੁੱਟ ਪਾਣੀ ਆ ਇੱਥੇ, ਕੋਈ ਡਿੱਗ ਪਏ, ਬਿਮਾਰੀ ਫੈਲ ਜੇ। ਬੱਚਾ, ਬੱਚੇ ਨੂੰ ਤਾਂ ਯਾਰ ਛੋਟਾ ਜਿਹਾ ਤਾਂ ਬਿਹਤਰ ਹੈਗਾ ਯਾਰ। ਦੋ ਮਹੀਨੇ ਦਾ ਹੈ, ਦੋ ਮਹੀਨੇ ਦਾ ਯਾਰ।
ਥੱਲੇ ਘਰ ਦਾ ਵੀ ਬੁਰਾ ਹਾਲ ਆ।
ਸੈਣੀ ਸਾਹਿਬ, ਦੋ ਉਦਾਂ ਬੱਚਿਆਂ ਨੂੰ ਤਾਂ ਬਿਮਾਰੀ ਮਿੰਟ ਦੀ ਲੱਗਦੀ ਹੈ, ਤੇ ਛੋਟਾ ਜਿਹਾ ਬੱਚਾ ਉਦਾਂ ਇਹਨੇ ਆ ਦਿੱਤਾ ਆਲੇ ਦੁਆਲੇ ਆ। ਚਾਰ ਪੰਜ ਦਿਨ ਹੋ ਗਿਆ ਘਰੇ ਨੂੰ, ਹਨਾ?
ਆ ਚਾਰ ਦਿਨ।
ਕੋਈ ਹੋਰ ਤਾਂ ਨਹੀਂ ਪ੍ਰੋਬਲਮ ਹੈਗੀ ਬੱਚੇ ਨੂੰ ਤਾਂ? ਭੈਣ, ਦੁੱਧ ਦਾ ਤੇ ਫੀਡ ਵਧੀਆ ਲੈਂਦਾ?
ਨਹੀਂ ਨਹੀਂ, ਉਹ ਠੀਕ ਠਾਕ ਹੈ।
ਹਾਂ, ਦੁੱਧ ਵੀ ਉੱਥੇ ਤੁਹਾਨੂੰ ਵਧੀਆ ਡੱਬੇ ਵਾਲਾ ਕਰਕੇ ਸਾਰਾ ਕੁਝ ਕਰਕੇ ਦਿੰਦੇ। ਦੱਸੋ ਭੈਣੇ। ਵੀਰੇ, ਕੀ ਕੰਮ ਕਰਦਾ ਵੀਰੇ? ਬੰਦ ਆ ਹੁਣ ਤਾਂ ਯਾਰ।
ਕਹਿੰਦੇ ਆ ਸਾਹਮਣੇ ਘਰ ਹੈ ਨਾ, ਕਹਿੰਦੇ ਇੱਥੇ ਆ ਜਾਓ, ਉਹ ਵੀ ਸੁੱਕਾ ਥਾਂ ਬਿਲਕੁਲ, ਪਾਣੀ ਉੱਥੇ ਨਹੀਂ ਚੜਿਆ, ਉੱਥੇ ਨਹੀਂ ਚੜਿਆ।
ਕਿੱਥੋਂ ਉਹ ਜਿਹੜਾ ਸੁੱਕੇ ਜਿਹੜਾ ਤੇ ਉੱਥੇ ਕਦੋਂ ਨਹੀਂ ਜਾਣਾ?
ਛੱਡਿਆ ਦੇ ਬਾਬਾ ਜੀ।
ਛੱਡਿਆ ਹੀ ਉੱਥੇ ਚੱਲ ਜਾਂਦੇ ਆ। ਇੱਥੋਂ ਛੱਡ ਕੇ ਲੈ ਕੇ ਜਾਂਦੇ ਆ। ਇੱਥੋਂ ਜਾਣ ਨੂੰ ਤੁਹਾਨੂੰ ਉਦਾਂ ਵੀ ਨਹੀਂ ਜਾ ਹੁਣ, ਤੁਹਾਨੂੰ ਛੱਡ ਕੇ ਆਉਂਦੇ ਆ।
ਬਹੁਤ ਤੰਗੀ ਚ ਨੇ ਮਨਜੋਤ।
ਜਾਓ, ਮਾਤਾ ਵੀ ਕਹਿਣ ਡਈ, ਉਹ ਨਹੀਂ ਚੰਗਾ ਲੱਗਦਾ, ਮੰਨੀ ਦੀ ਹੁੰਦੀ ਗੱਲ। ਬੱਚੇ ਵੀਰੇ, ਆਪਾਂ ਬੱਚੇ ਵੱਲ ਤਾਂ ਦੇਖੀਏ ਯਾਰ। ਹੈ ਕੀ ਬੇਟਾ ਹੈ?
ਆ ਗੁੜੀਆ।
ਬੇਟੀ ਹੈ।
ਕਿੰਨੇ ਦਿਨ ਦਾ ਜੀ ਬੱਚਾ?
ਅੱਛਾ, ਉਹ ਬੇਟਾ ਦੋ ਮਹੀਨੇ ਦਾ, ਦੋ ਮਹੀਨੇ।
ਉਹ ਦੂਜੇ ਬੱਚੇ ਦੀ ਕਿੰਨੀ ਉਮਰ ਹੈ ਜੀ? ਸਾਲ ਦੀ। ਵੀਰੇ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਯਾਰ ਇਹਨਾਂ ਨੂੰ ਇਹ ਕਿੰਨਾ ਹੀ ਤਾਂ ਕਿੰਨੇ ਪ੍ਰਬੰਧ ਕਰਕੇ ਦਿੰਨੇ, ਸਾਰਾ ਘਰ ਘੁਰ ਵਧੀਆ ਲੈ ਕੇ ਦਿੰਨੇ।
ਬਾਹਰ ਬਿਲਕੁਲ ਬਿਲਕੁਲ।
ਕਹਿੰਦੇ ਨਹੀਂ, ਉਹ ਘਰ ਸੇਫ ਆ ਜਿੱਥੇ ਉੱਥੇ ਨਾ ਆਪਾਂ ਲੈ ਕੇ ਨਹੀਂ ਆਏ ਜਿੱਥੇ ਘਰ, ਉਹ ਕਹਿੰਦੇ ਸਾਡੇ ਭਲਾ ਛੱਡ ਦੋ ਵੀ ਉੱਥੇ ਆ ਜਾਓ, ਉੱਥੇ ਉਹ ਜਿੱਥੇ ਆਪਾਂ ਚ- ਆਓ ਜਾ ਕੇ ਆਏ ਆ, ਸਮਾਨ ਦੇ ਕੇ ਆਏ, ਚਾਹ ਪੀਤੀ, ਉਹ ਉਹਨਾਂ ਦਾ ਸੇਫ ਆ, ਵਧੀਆ ਬੰਦੇ ਉਹ।
ਹਾਂਜੀ ਹਾਂਜੀ ਹਾਂਜੀ। ਚਾਹ ਵੀ, ਹਾਂ, ਬਿਲਕੁਲ ਬਿਲਕੁਲ। ਜੀ ਜੀ।
ਤੇ ਆਪਾਂ ਤਾਂ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਇਹ ਕਹਿੰਦੇ ਵੀ ਤੁਸੀਂ ਚਲੋ ਇੱਥੋਂ ਨੇ।
ਨਿਕਲ ਨੂੰ ਰਹੋ ਨਾ ਭੈਣੇ, ਜਿੰਨਾ ਨਾ ਜੀ ਪਾਣੀ ਤੁਹਾਡੇ ਘਰ ਥੱਲੇ ਭਰ ਰਿਹਾ,
ਇਹ ਘਰ ਪੂਰਾ ਪਾਣੀ 'ਚ ਘਿਰਿਆ।
ਹੈ ਨਾ ਹੈ, ਉਹ ਹੀ ਡੇਰੇ ਵਾਲੇ ਘਰ ਤੇ ਹੋਰ ਪਿੰਡ ਨਾਲ ਕੋਈ ਬਾਤ ਨਹੀਂ ਪੁੱਛਦਾ।
ਇਹ ਘਰ ਡਿੱਗਣ ਦੇ ਚਾਂਸ ਨੇ ਜੀ, ਕਿਉਂਕਿ ਆਲੇ ਦੁਆਲੇ ਇੰਨਾ ਪਾਣੀ ਥੱਲੇ
ਉਹ ਸਾਨੂੰ
ਹਾਂਜੀ।
ਨਿਊ ਦੇ
ਪੁੱਛਦੇ ਆ, ਹੋਰ ਕੋਈ
ਹੋਇਆ ਗਾਲੇ
ਵਿੱਚ ਚੱਲ ਗਿਆ, ਤੁਹਾਡੀਆਂ ਕਿਸੇ ਵੇਲੇ ਵੀ
ਪਿੰਡ ਵਾਲਾ।
ਓਏ
ਕੰਧਾਂ ਡਿੱਗ ਸਕਦੀਆਂ ਨੇ।
ਸਾਡਾ ਤੇ ਮਾਲ ਵੀ ਇਹਨਾਂ ਦੇ ਡੇਰੇ ਨੂੰ।
ਚਲੋ ਤੁਸੀਂ ਇੱਕ ਮਹੀਨੇ ਲਈ ਕਮਰਾ ਦੋ ਕਿਰਾਏ ਤੇ ਲੈ ਜੇ ਉੱਥੇ ਜਾਣਾ, ਉੱਥੇ ਪਹੁੰਚਾ ਦਿੰਦੇ ਆ ਜੀ।
ਨਹੀਂ, ਬੰਦੇ ਹੀ ਵਧੀਆ ਉਹ, ਬੰਦੇ ਹੀ ਵਧੀਆ, ਬੰਦੇ ਹੀ ਵਧੀਆ, ਮਾੜੇ ਬੰਦੇ ਆ ਬੰਦੇ।
ਤੁਸੀਂ ਸਲਾਹ ਕਰੋ। ਆ ਦੇਖੋ, ਪਹਿਲਾਂ ਘਰ ਦੇ ਹਾਲਾਤ ਦੇਖੋ ਜੀ, ਕੋਠੇ ਦੇ ਉੱਤੇ ਜੋ
ਮਾਤਾ ਜੀ ਦੱਸੋ, ਜੇ ਤਾਂ ਰੋਡ ਤੇ ਜੇ ਤੂੰ ਇਹ ਨਾ ਸਮਝੋ ਤੁਹਾਡੀ ਬਾਤ ਨਹੀਂ ਪੁੱਛਣੀ, ਪ੍ਰੋਪਰ ਰਾਸ਼ਨ ਰੂਸ਼ਨ ਬਕਾਇਦਾ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਲੈ ਕੇ ਦਵਾਂਗੇ ਉੱਥੇ।
ਬੱਚਾ ਮਾਤਾ ਤੇ ਕੁਝ ਮਾਤਾ ਤੇ ਕੁਝ
ਦੱਸੋ।
ਰਾਸ਼ਨ ਬਕਾਇਦਾ ਸਾਰਾ ਕੁਝ ਮਹੀਨੇ ਦਾ ਪਾ ਕੇ ਦਿੰਦੇ ਆ ਤੁਹਾਨੂੰ।
ਬੱਚਾ ਐ ਸਹਿਤ ਤੇ ਇਹਨਾਂ ਮਾਤਾ ਦਾ ਕੁਝ ਖਾ ਕੱਟ ਲੈ, ਇਹਨਾਂ ਨੂੰ ਆਖਿਆ ਹੈ। ਅਗਰ ਮਾਤਾ ਦਾ ਕੁਝ ਖਾ ਕੱਟ ਲੈ, ਇਹਨਾਂ ਨੂੰ ਕਹਿਣਾ
ਬੱਚਿਆਂ ਵਾਲਾ ਕਾਹਤੋਂ ਨਹੀਂ ਮੰਨ ਰਿਹਾ? ਕਾਹਤੋਂ ਵੀਰੇ ਤੂੰ ਕਾਹਤੋਂ ਨਹੀਂ ਮੰਨ ਰਿਹਾ? ਹੈ ਕਹਿੰਦਾ
ਕੀ ਉਹ ਰਹਿਣ ਦਾ ਪ੍ਰਬੰਧ, ਘਰ ਬਾਰ ਸਭ ਕੁਝ ਜੋ ਕਹੋਗੇ।
ਤੇ ਬੱਚਿਆਂ ਨੂੰ
ਤੇ ਜੇ ਕੁਝ ਹੋ ਗਿਆ ਹੋਵੇ, ਦੇ ਬਾਈ ਚਾਂਸ ਮੇਰੀ ਮੰਨ ਲਾ ਗੱਲ, ਰਾਤ ਨੂੰ ਬੱਚੇ ਦੀ ਜ਼ਿਆਦਾ ਤਬੀਅਤ ਖਰਾਬ ਹੋ ਗਈ, ਕੀ ਕਰਾਂਗੇ ਤੂੰ ਮੈਨੂੰ ਦੱਸ? ਆਊ ਕੋਈ ਇੱਥੇ ਤੁਹਾਡੀ ਸਾਰ ਲੈਣ? ਮੈਨੂੰ ਲੱਗਦਾ ਕਈਆਂ ਦਿਨਾਂ ਬਾਅਦ ਅਸੀਂ ਪਹੁੰਚੇ ਹਾਂ, ਕੋਈ ਆਉਂਦਾ ਕੋਈ ਨਹੀਂ ਇੱਥੇ ਤੁਹਾਡੇ ਕੋਲ। ਆ ਦੱਸਦਾ ਕੋਈ ਆਉਂਦਾ ਕੋਈ ਵੋਟ ਲੈ ਕੇ? ਫਿਰ ਤੁਸੀਂ ਮੈਨੂੰ ਇਹ ਦੱਸੋ, ਦੁੱਧ ਵੀ ਤੁਹਾਡੇ ਤੋਂ ਹੈ ਨਹੀਂ, ਤੁਸੀਂ ਦੱਸੋ ਕੋਈ ਆਊ ਯਾਰ?
ਦੁੱਧ ਨਹੀਂ ਹੈਗਾ ਬੱਚੇ ਦੇ ਦੂਜਾ।
ਇੰਨੀ ਵੀ ਆਪਾਂ ਨਾ ਕਰੀਏ ਯਾਰ ਵੀਰੇ, ਇੰਨਾ ਵੀ ਨਾ ਆਪਾਂ ਨਾ ਸਮਝ ਹੋਈਏ ਯਾਰ, ਨਿੱਕੀ ਜਿਹੀ ਜਿੰਦ ਦਾ ਜਾਨ ਆ ਯਾਰ ਆਪਾਂ ਹਨਾ।
ਉੱਪਰ ਚਿੱਕੜ ਇੰਨਾ
ਉੱਪਰੋਂ ਚਿੱਕੜ ਦੇਖੋ ਆ ਹਾਲ, ਘਰੋਂ ਘਰ ਵੀ ਬੈਠੀ ਜਾਂਦਾ, ਪੰਜ ਪੰਜ ਦਸ ਦਸ ਫੁੱਟ ਘਰ ਚ ਪਾਣੀ ਖੜਾ, ਦੇਖੋ ਯਾਰ
ਥੱਲਿਓਂ ਘਰ ਵੀ ਬੈਠੀ ਜਿਹਾ ਜਾਂਦਾ।
ਪਾਣੀ ਜਾਓ ਦੇਖੋ ਆਹ ਹਾਲਾਤ ਤੁਸੀਂ ਘਰ ਦੇ ਦੇਖੋਗੇ, ਲਗਭਗ ਪੰਜ ਛੇ ਫੁੱਟ ਪਾਣੀ ਇਸ ਘਰ ਦੇ ਵਿੱਚ ਹੈ
ਹਾਲਾਤ ਦੇਖੋ ਦੇਖੋ ਦਾ ਹਾਲਾਤ। ਹੁਣ ਤੁਸੀਂ ਇੰਨੀ ਵੀ ਆਪਾਂ ਨਾ ਆਪ ਉੱਥੇ ਚੱਲ ਜਾ ਯਾਰ, ਉੱਥੇ ਚੱਲ ਚੱਲ ਯਾਰ,
ਔਰ
ਕਿਉਂ ਨਿਆਣੇ
ਤੈਨੂੰ ਲੈ ਕੇ ਜਾਂਦੇ ਆ ਯਾਰ।
ਪਰਿਵਾਰ ਨੇ ਸਾਰਾ ਡੇਰਾ ਇੱਥੇ ਲਾਇਆ ਹੋਇਆ।
ਐਦਾਂ ਨਹੀਂ ਨਾ ਕਰੀਦੀ ਹੁੰਦੀ, ਮੈਂ ਛੱਡ ਕੇ ਆਉਣਾ ਤੈਨੂੰ ਸਾਰਾ ਛੱਡ ਕੇ ਆਉਣਾ, ਚੱਲ ਤੈਨੂੰ ਸਾਰੀ ਚੀਜ਼ਾਂ ਉੱਥੇ ਦਿੰਦੇ ਆ, ਸਾਰਾ ਜੋ ਲੋੜ ਆ ਤੈਨੂੰ ਸ਼ਾਮ ਤੱਕ ਸਾਰਾ ਕੁਝ, ਡਾਕਟਰ ਵੀ ਆਊਗੇ, ਟੀਮ ਆਉਂਦੀ ਆ, ਤੈਨੂੰ ਚੈੱਕਅਪ ਕਰਵਾ ਕੇ ਬੱਚੇ ਦੀ ਸਾਰਾ ਕੁਝ ਆ ਕੇ ਦੇ ਜਾਵਾਂਗੇ।
ਜੋ ਲੋੜ ਆ ਨੰਬਰ ਦੇ ਕੇ ਸਾਰਾ ਕੁਝ ਯਾਰ।
ਦੱਸ ਹੋਰ ਦੱਸ। ਚਲੋ ਮੇਰਾ ਵੀਰ ਉੱਠੋ ਯਾਰ, ਆਪਾਂ ਕੋਈ ਆਪਾਂ
ਤੇ ਨਾਨਕ ਲਈ ਕਰੋ ਬੱਚੇ
ਇਹ ਦੇਖੋ, ਇਹ ਕੋਠਾ ਦੇ ਹਾਲਾਤ ਨੇ ਔਰ ਇਹ ਪਰਿਵਾਰ ਸਾਰਾ ਇਸ ਉੱਤੇ ਝੁੱਗੀ ਬਣਾ ਕੇ ਉਹਦੇ ਵਿੱਚ ਰਹਿ ਰਿਹਾ ਸੀ।
ਅਸੀਂ ਜਿਹੜਾ ਅਸੀਂ ਕਿਸੇ ਨੂੰ ਕਹਿੰਦੇ ਨਹੀਂ, ਪਰ ਇਹ ਆ ਬੱਚੇ ਕਰਕੇ ਨਹੀਂ ਕਹਿੰਦੇ ਯਾਰ
ਤਿੰਨ ਘਰ ਆ।
ਤਿੰਨ ਘਰ
ਯਾਰ। ਪਤਾ ਗੱਲ ਕੀ, ਬਿਲਕੁਲ ਬਿਲਕੁਲ ਤਿੰਨ ਘਰ ਆ ਉੱਪਰ ਹੀ ਰਹਿ ਠੀਕ ਜਾਣਾ ਆ ਵੀ ਛੱਤ ਛੱਤ ਹਾਂ ਲੱਗ ਰਿਹਾ ਛੱਤ ਚਿੱਕੜਾ ਬੁਰੇ ਹਾਲ ਆ।
ਜੋਤੀ, ਇਹ ਤਾਂ ਬੜੇ ਮਾੜੇ ਹਾਲਾਤ ਹੈ, ਛੱਤ ਤੇ ਵੀ ਨਹੀਂ ਲੱਗ ਰਿਹਾ ਵੀ ਇਹ ਛੱਤ ਹੈ।
ਹੁਣ ਮੀਂਹ ਤਿੰਨ ਦਿਨ ਇੰਨੇ ਹਾਈ ਹਾਈ ਦੱਸਿਆ, ਫਿਰ ਉੱਪਰੋਂ ਝੱਖੜ ਦੱਸਿਆ, ਹੋਰ ਦੱਸ ਕਿ ਮੈਂ ਅੰਦਰ ਉੱਪਰੋਂ ਹਨੇਰੀ ਦੱਸੀ ਵਾ ਆ ਤਿੰਨ
ਹਾਂ,
ਉਹਨੇ ਟਰੈਕ ਸੂਟ ਦੇ ਕੇ ਗਏ ਆ।
ਦਿਨ ਮੌਸਮ ਵਿਭਾਗ ਨੇ ਦੱਸੀ, ਜਵਾਬ ਨਹੀਂ ਦਿੱਤੀ। ਤੇ ਹਨੇਰੀ ਨੇ ਆ ਮੈਨੂੰ ਦੱਸ ਕੋਠੇ ਦੇ ਉੱਪਰ ਅਤਰਪਾ ਰਹਿਣ ਦਊ ਹਨੇਰੀ?
ਕਿੰਨਾ ਇਹ ਨਹੀਂ ਰਹਿਣੀ।
ਤਾਂ ਫਿਰ ਮੈਨੂੰ ਦੱਸ ਨਿੱਕੀ ਜਿਹੀ ਜਾਨ ਆ ਯਾਰ, ਗਲਤ ਗੱਲ ਆ ਨਾ।
ਇਹ ਇਹ ਦੱਸਿਆ ਇਹਨਾਂ ਨੇ ਵੀ ਹੁਣ ਬੱਚਾ ਕਿੰਨਾ ਇਹਨਾਂ ਦਾ, ਕਿਉਂ ਨਹੀਂ ਜਾ ਰਹੇ ਸੀਗੇ?
ਨਹੀਂ ਕੁਛ ਨਹੀਂ ਦੱਸਿਆ, ਬਸ ਇੱਕ ਯਾਰ ਸਾਡੇ ਨਾ ਐਵੇਂ ਵੀ ਘਰ ਨਹੀਂ ਛੱਡਣਾ, ਘਰ ਨਹੀਂ, ਮੈਂ ਮੰਨਦਾ ਘਰ ਛੱਡਣਾ, ਪਰ ਯਾਰ ਜੋ ਆਪਾਂ ਜਾਨ ਤੋਂ ਵੱਧ ਕੇ ਨਹੀਂ ਨਾ ਕੁਝ ਵੀ ਹੈਗਾ। ਜੇ ਕੁਝ ਸਮਾਨ ਲੈ ਗਿਆ ਚੀਜ਼ਾਂ, ਦੋ ਬੰਦੇ ਰਹਿ ਸਕਦੇ ਇੱਥੇ, ਉਹ ਵੀਰ ਜੰਗ ਹੈਗੇ ਉਹ ਰਹਿ ਸਕਦੇ ਆ। ਬਾਕੀ ਤਾਂ ਜਿਹੜਾ ਬੱਚੇ ਖਾਤਰ ਤਾਂ ਸਾਨੂੰ ਜਾਣਾ ਚਾਹੀਦਾ ਨਾ, ਉਹ ਤਾਂ ਛੋਟੀ ਇੱਕ ਬੱਚੀ ਹੈ ਯਾਰ, ਆਪਾਂ ਕੁਛ ਨਹੀਂ ਹੋਣਾ।
ਹੁਣ ਇਹ ਇੰਨੇ ਜੀ ਆ, ਤਿੰਨ ਘਰ ਇਸ ਝੁੱਗੀ ਦੇ ਵਿੱਚ ਰਹਿ ਰਹੇ ਆ ਬਣਾ ਕੇ।
ਚਾਰ ਜੀ ਸਿਆਣੇ ਰਹਿ ਜਾਣਗੇ, ਬਾਕੀ ਨੇ ਸਾਰੇ ਘਰ ਤਿੰਨ ਬੱਚੇ ਤੇਰੇ ਨੇ, ਤਿੰਨ ਚਾਰ ਸਾਰੇ।
ਹਾਂ ਬਿਲਕੁਲ, ਮੈਂ ਤਾਂ ਭਰਾਵਾ ਜੇ ਨਹੀਂ ਜਾਂਦਾ ਪੈਰੀਂ ਹੱਥ ਲਾਉਣ ਨੂੰ ਵੀ ਤਿਆਰ ਸੀ ਭਰਾਵਾ, ਤੈਨੂੰ ਲੈ ਕੇ ਜਾਣਾ। ਨਹੀਂ ਜਾਂਦਾ ਅਸੀਂ ਦੂਜੀ ਤਰ੍ਹਾਂ ਲੈ ਕੇ ਜਾਣਾ, ਪਰ ਆਪਾਂ ਬੱਚੇ ਛੱਡ ਕੇ ਨਹੀਂ ਜਾਣੀ, ਸਾਡਾ ਮਨ ਨਹੀਂ ਮੰਨਦਾ।
ਵਾਹ,
ਰਾਤ ਨੂੰ ਕੋਈ ਯਾਰ ਇੱਥੇ ਕੁਛ ਹੋ ਜਾਏ ਫਿਰ ਕੀ ਕਰਾਂਗੇ ਤੂੰ ਮੈਨੂੰ ਦੱਸ? ਰਾਤ ਨੂੰ ਨਾ ਕੋਈ ਬੋਟ ਆਉਣੀ ਨਾ ਕੋਈ ਹੋਰ ਆਉਣੀ, ਕਿੱਦਾਂ ਦਾ ਇੱਦਾਂ ਦਾ ਬਿਮਾਰੀ ਦਾ ਚੰਗੇ ਭਲੇ ਬੰਦਿਆਂ ਨੂੰ ਬਿਮਾਰੀਆਂ ਲੱਗਣ ਡਈਆਂ, ਤੇ ਇੱਥੇ ਕਿੱਦਾਂ ਰਹਿਣਾ?
ਆਹ ਜਿੰਨਾ ਪਾਣੀ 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 ਭਰ ਰਿਹਾ ਮਨਜੋਤ ਵੀਰੇ, ਘਰ ਡਿੱਗਣ ਦੇ ਚਾਂਸ ਨੇ।
ਹਾਂ ਨਹੀਂ ਸਮਝ ਗਏ ਸਮਝ ਗਏ, ਮੈਂ ਕਿਹਾ
ਪਰਿਵਾਰ ਨੂੰ ਦੇਖੋ ਸਮਝਾ ਕੇ ਜੇ ਸਮਝਦੇ ਨੇ। ਅੱਛਾ
ਇਹ ਦੇਖੋ, ਥੋੜੇ ਤੁਹਾਨੂੰ ਹਾਲਾਤ
ਭਰਾਵਾ
ਚਲੋ
ਵੀ
ਕਿੱਥੇ ਜਾਣਾ ਜਿੱਥੇ
ਹੈਲਪ।
ਘਰ ਦੇ ਦਿਖਾ ਦਿੰਦੇ ਆ।
ਹਾਂਜੀ, ਬਾਹਲੀ ਜ਼ਿਆਦਾ ਮਿੱਟੀ ਭਰੀ ਪਈ ਹੈ ਵੀਰੇ,
ਚੱਲ ਜਾਣੇ।
ਇੱਕ ਕਰ
ਕੱਖਣਾ ਹੋਇਆ ਪਿਆ ਸਾਰੀ।
ਮੈਂ ਤਿਆਰ
ਬੇਬੇ ਜੀ, ਊਂ ਵੀ ਤੁਹਾਡੇ ਨਾਲ ਅਸੀਂ ਖੜੇ ਆ, ਸਾਡਾ ਨੰਬਰ ਅਸੀਂ ਦੇ ਕੇ ਜਾਵਾਂਗੇ ਦੁਬਾਰੇ ਵੀ ਤੁਹਾਡੇ ਨਾਲ।
ਇਹਨਾਂ ਦੇ ਹਾਲਾਤ।
ਰਹਿਣਾ ਜਦ ਤੱਕ ਬੰਦਾ ਸੋਚ ਵੀ ਨਹੀਂ ਸਕਦਾ।
ਸੋਚ ਵੀ ਨਹੀਂ ਸਕਦਾ ਯਾਰ, ਸੋਚ ਵੀ ਨਹੀਂ ਸਕਦਾ।
ਵੀਰ ਨੇ
ਔਰ ਤੁਸੀਂ ਬਹੁਤ ਵੱਡੇ ਰੈਸਕਿਊ ਕੀਤੇ ਹੁਣ ਤੱਕ ਜਥੇਬੰਦੀ ਨੇ। ਸਭ ਤੋਂ ਲੱਗੀ ਪਿਆ ਤਾਂ ਬਿਲਕੁਲ ਤਸਵੀਰ ਮਤਲਬ ਜਿਹਦੇ ਮੁੱਢ ਖਤਰਾ ਬੈਠਾ।
ਹਾਂ, ਮੈਂ ਕਿਹਾ ਰੋਜ਼ ਸੁਖਵਿੰਦਰ ਇੱਕ ਤਸਵੀਰ ਨਵੀਂ ਦੇਖਣ ਨੂੰ ਮਿਲਦੀ ਆ ਜਿਹੜੀ ਦਿਲ ਨੂੰ ਝੰਜੋੜ ਕੇ ਰੱਖ ਦਿੰਦੀ।
ਹਾਂ ਹਾਂ
ਹੁਣ ਦੇਖ, ਘਰ ਸਾਰਾ ਪਾਣੀ ਨਾਲ ਘਿਰਿਆ, ਠੀਕ ਹੈ, ਇੱਕ ਤਾਂ ਆਫਤ ਆਈ ਪਈ ਹੈ,
ਹਾਂ ਹਾਂ
ਕੋਈ ਨਾ ਕੋਈ ਮਦਦ ਮੰਗਦੇ ਨੇ, ਪਿੱਛੇ ਰਾਸ਼ਨ ਦੀ ਸੇਵਾ ਕਰਕੇ ਆਏ, ਫਰੂਟ ਦੇ ਕੇ
ਉੱਪਰੋਂ ਦੇਖੋ ਉਸ ਬੰਦੇ ਦੀ ਸੋਚ ਜਿਹੜਾ ਬੰਦਾ ਕਹਿ ਰਿਹਾ ਮੈਂ ਜਾਣਾ ਹੀ ਨਹੀਂ,
ਹਾਂ
ਤੇ ਦਵਾਈਆਂ ਦੀ ਸੇਵਾ।
ਛੋਟੀ ਜਾਨ ਹੈ ਹਨਾ।
ਹਾਂ
ਚਲੋ ਆਪਾਂ ਸਮਾਨ ਪਹੁੰਚਾਉਂਦੇ, ਆਪਾਂ ਕਈ ਕੁਝ ਕਰ ਦਿੰਦੇ, ਪਰ ਹੁਣ ਜਿਹੜੀ ਹੁਣ ਘਰ ਹੀ ਪਾਣੀ 'ਚ ਘਿਰਿਆ ਯਾਰ, ਤੇ ਉਹ ਦੇਖੋ ਦੀ ਸਮਝ ਬੰਦੇ ਦੀ ਕਿੱਥੇ ਆ।
ਹਾਂ ਹਾਂ
ਨਾ ਪਹਿਲਾਂ ਸਮਝਾਇਆ, ਸਮਝਾ ਕੇ ਦੇਖਿਆ, ਸਮਝ ਗਿਆ, ਨਾ ਸਮਝ ਤਾਂ ਪੈਰੀਂ ਹੱਥ ਲਵਾ ਕੇ ਨਾ ਇਹਨੂੰ ਲਿਜਾਣਾ ਪੈਂਦਾ।
ਹਾਂ
ਆਪਾਂ ਲਿਜਾ ਕੇ ਛੱਡਣਾ ਸੀ, ਬੱਚੀ ਨੂੰ ਨਹੀਂ ਸੀ ਛੱਡ ਸਕਦੇ।
ਹਾਂ
ਇੱਥੇ ਰੱਬ ਨਾ ਕਰੇ ਰਾਤ ਨੂੰ ਕੋਈ ਪ੍ਰੋਬਲਮ, ਕਿਹਨੂੰ ਸੱਦਣਾ ਯਾਰ?
ਹਾਂ
ਹਫ਼ਤੇ ਬਾਅਦ ਤਾਂ ਸੁਖਵਿੰਦਰ ਅਸੀਂ ਪਹੁੰਚੇ ਆ ਯਾਰ, ਉਹ ਦੱਸਦੇ ਕੋਈ ਪਹੁੰਚੇ ਕੋਈ ਨਹੀਂ ਇੱਥੇ,
ਹਾਂ। ਔਰ ਰਾਸ਼ਨ ਕੁਛ ਨਹੀਂ ਇਹਨਾਂ ਕੋਲ, ਕੋਈ ਬੰਦੋਬਸਤ ਨਹੀਂ।
ਕੋਈ ਕੁਛ ਨਹੀਂ, ਕੋਈ ਬੰਦੋਬਸਤ।
ਆ ਹੁਣ ਦੇਖੋ ਮਨੋਜ ਵੀਰੇ, ਹਨੇਰੀ ਦੇਖੋ ਕਿੰਨੀ ਚੱਲ ਰਹੀ ਹੈ, ਇਹ ਕਾਰਡ ਹੀ ਨਹੀਂ ਕੱਢਣਾ ਇੱਥੇ।
ਹਾਂ, ਨੋ ਨੋ ਨੋ, ਇਹ ਨਹੀਂ ਕਾਰਡ ਕੱਢਣਾ ਇੱਥੇ। ਕਿੱਥੇ ਕਾਰਡ ਕੱਢਣਾ? ਮੜ ਜੇ ਪਾਣੀ ਆਇਆ, ਹਵਾ ਆਈ ਨਹੀਂ ਤਾਂ ਤਰਪਾਲ ਉੱਡ ਕੇ ਸਭ ਉੱਡ ਜਾਣਾ ਇੱਥੇ
ਔਰ ਬੱਚੇ ਮੈਨੂੰ ਲੱਗਦਾ ਛੋਟੇ ਛੋਟੇ ਬੱਚੇ ਇਹਨਾਂ ਦੇ ਗੋਦ ਦੇ ਵਿੱਚ ਹੈ ਬਿਲਕੁਲ।
ਗੋਦ ਦੇ ਵਿੱਚ। ਕੱਲ ਮੈਂ ਇੱਕ ਰੈਸਕਿਊ ਕਰਕੇ ਇੱਕ ਭੈਣ ਲੈ ਕੇ ਆਇਆ, ਉਹ ਵੀ ਬੱਚੀ, ਉਹ ਵੀ ਲੈ ਕੇ ਆਇਆ ਰੈਸਕਿਊ ਕਰਕੇ, ਮੇਰੇ ਖਿਆਲ ਉਹ ਵੀ ਸਾਲ ਕੁ ਦੀ ਸੀ ਹਨਾ। ਉਹ ਵੀ ਵਿਚਾਰੀ ਘਰੋਂ ਬਿਮਾਰ ਹੋ ਗਈ ਬੱਚੀ, ਉਹ ਵੀ ਘਰ ਦੇ ਵਿੱਚ ਪਾਣੀ ਤਾਂ ਚਲੋ ਘਰ ਦੇ ਵਿੱਚ ਵੜ ਗਿਆ, ਗਲੀ ਦੇ ਵਿੱਚ ਘਰ ਦੇ ਵਿੱਚ ਟੱਚ ਹੋ ਗਿਆ। ਬੱਚੀ ਬਿਮਾਰ ਹੋ ਗਈ, ਸਾਨੂੰ ਫੋਨ ਕੀਤਾ, ਅਸੀਂ ਬੋਟ ਲੈ ਕੇ ਸਪੈਸ਼ਲ। ਜਦੋਂ ਬੱਚਿਆਂ ਦੀ ਖਾਤਰ ਸਾਨੂੰ ਥੋੜਾ ਜਿਹਾ ਹੋ ਜਾਂਦਾ ਯਾਰ, ਜਦੋਂ ਸਾਡੇ ਬੱਚੇ ਆ ਜਦੋਂ ਬਿਮਾਰ ਹੁੰਦੇ ਕਿੱਦਾਂ ਦੌੜਦੇ ਆ ਯਾਰ ਅਸੀਂ ਹਨਾ।
ਹਾਂ ਹਾਂ
ਇਹ ਵੀ ਯਾਰ ਬੱਚੇ ਆ, ਕਿੱਦਾਂ ਦੁੱਖ ਝੱਲਣੇ ਹਨਾ। ਸਾਡਾ ਤਾਂ ਕਰਕੇ ਦਿਲ ਜਿਹੜਾ ਨਹੀਂ ਹਨਾ ਫਿਰ ਰੁਕਦਾ ਯਾਰ। ਫਿਰ ਅਸੀਂ ਬੋਟ ਲੈ ਕੇ ਫਿਰ ਉਹਨੂੰ ਬੱਚੀ ਨੂੰ ਰੈਸਕਿਊ ਕਰਕੇ ਤੇ ਅਸੀਂ ਉਹਨੂੰ ਪਹੁੰਚਾ ਲਿਆ ਤੇ ਉੱਥੇ ਡਾਕਟਰ ਤੇ ਦਵਾਈ ਲੈ ਕੇ ਉੱਥੇ ਘਰ ਸੇਫ ਛੱਡਤਾ। ਮੈਂ ਕਿਹਾ ਤੁਸੀਂ ਘਰ ਨਹੀਂ ਜਾਣਾ, ਸਾਈਡ ਤੇ। ਮੈਂ ਤਾਂ ਬੱਚਿਆਂ ਨੂੰ ਇਹੀ ਅਪੀਲ ਕਰਦਾ, ਜਿਹੜੀ ਕੋਈ ਵੀਡੀਓ ਦੇਖਦਾ, ਛੱਡ ਦੋ ਯਾਰ ਘਰ ਥੋੜੇ ਦਿਨ ਛੱਡ ਦੋ ਯਾਰ। ਅਸੀਂ ਤਾਂ ਰਹਿ ਸਕਦੇ ਪਰ ਬੱਚੇ ਨਹੀਂ ਰਹਿ ਸਕਦੇ।
ਨਹੀਂ
ਬੱਚੇ ਇੱਕ ਇੱਕ ਹਨਾ ਉਹਨਾਂ ਦੀ ਇਮਿਊਨਿਟੀ ਨਹੀਂ ਸਟਰੋਂਗ ਹੁੰਦੀ, ਉਹ ਬਿਮਾਰੀਆਂ ਜਲਦੀ ਕੈਚ ਕਰ ਸਕਦੀਆਂ। ਇੱਥੇ ਆਲੇ ਦੁਆਲੇ ਪਾਣੀ ਦੇਖੋ ਕੀ ਹਾਲਾਤ ਬਣੇ।
ਸਾਰੇ ਅੱਗੇ
ਮਤੇ ਆ ਹਾਂ, ਆਪਣੇ ਦੀਦੇ ਹੀ ਪਿਆ ਮਾਤਾ ਮਾਤਾ ਉਹਨੂੰ ਉਹਨੂੰ ਵੀਰ ਨੂੰ ਬਸ ਲਿਆਓ ਜਲਦੀ, ਉਹਨੂੰ ਸਹੀ ਸਹੀ ਜਗ੍ਹਾ ਬਣਾ ਬਸ।
ਤੁਹਾਨੂੰ ਮੈਂ ਘਰ ਦੇ ਹਾਲਾਤ ਵੀ ਦਿਖਾਉਣਾ ਇਧਰੋਂ।
ਹਾਂ ਹਾਂ ਯਾਰ ਮੰਨਦਾ ਯਾਰ ਕਿਤੇ ਯਾਰ ਨਾ ਮੈਂ ਤੇਰੇ ਪੈਰੀਂ ਹੱਥ ਲਾ ਦਈਏ ਤੇਰੇ ਭਰਾ, ਤੇ ਫਿਰ ਤੂੰ ਤੂੰ ਮਿਹਨਤ ਨਹੀਂ, ਮੈਂ ਤੇਰੇ ਮੂਹਰੇ ਮਿਹਨਤ ਕਰਦਾ, ਤੇਰੇ ਮੂਹਰੇ ਮਿਹਨਤ ਕਰਦਾ ਯਾਰ।
ਆਹ ਦੇਖੋ ਸਹੀ। ਨਹੀਂ ਨਹੀਂ ਬਾਬਾ ਜੀ, ਨਹੀਂ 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 ਨਹੀਂ
ਤੂੰ ਇਹ ਸਮਝ ਯਾਰ, ਕਿੱਦਾਂ ਕਰੂੰਗਾ ਯਾਰ ਤੂੰ ਤੂੰ ਸਮਝਿਆ ਕਰ ਯਾਰ। ਐਂ ਲਾ ਦਈਏ ਪੈਰੀਂ ਹੱਥ ਲਵਾਉਣਾ ਤੇ ਫਿਰ ਤੂੰ ਤੂੰ ਸਮਝ ਤਾਂ ਲੈ ਯਾਰ, ਮਾੜਾ ਮੋਟਾ ਵੀ ਤੂੰ ਸਮਝ ਸਕਦਾ ਯਾਰ।
ਨਹੀਂ ਨਹੀਂ ਬਾਬਾ ਜੀ, ਨਹੀਂ ਨਹੀਂ ਨਹੀਂ।
ਆਪਾਂ ਮਾੜੀ ਮੋਟੀ ਤਾਂ ਸਮਝ ਲਈਏ, ਇਦਾਂ ਨਾ ਕਰ ਯਾਰ। ਸਮਝਾਓ ਯਾਰ ਉਹਨੂੰ, ਕੋਈ ਸਮਝ ਨਹੀਂ।
ਕੋਈ ਮਜਬੂਰੀ ਹੋ ਸਕਦੀ ਹੈ, ਮਜਬੂਰੀ
ਨਹੀਂ ਮਜਬੂਰੀ ਯਾਰ ਇੱਥੇ ਕਾਹਦੀ ਯਾਰ ਮਜਬੂਰੀ ਤਾਂ ਇਹ ਦੇਖ ਅੱਜ ਤਿੰਨ ਦਿਨ ਇਹ ਤਾਂ ਹਨੇਰੀ ਨੂੰ ਉੱਠ ਕੇ ਤਰਪਾਲ ਉੱਡ ਕੇ ਗਾਂਹ ਜਾਣਾ ਇਹ ਕਾਹਦੀ ਮਜਬੂਰੀ?
ਚਲੋ ਘਰ ਆ ਵੀਰੇ ਜੀ ਵੀਰੇ, ਜੀ ਵੀਰੇ,
ਇੰਨੀ ਵੀ ਮਜਬੂਰੀ ਨਹੀਂ ਨਾ ਸਮਝਾਓ ਯਾਰ।
ਹਾਂ ਚਲੋ ਜੇ ਮੰਨਦੇ ਨੇ ਤਾਂ ਬਹੁਤ ਵਧੀਆ ਗੱਲ ਹੈ ਜੀ।
ਇਸ ਰਾਤ ਲੋਕ ਰਹਿ ਰਹੇ ਆ।
ਆਹ ਹਨੇਰੀ ਆਉਣੀ ਆ, ਤਰਪਾਲ ਉੱਡ ਜਾਣਾ। ਤੈਨੂੰ ਦੱਸ ਦੇ ਤੂੰ ਸੇਫ ਜਗ੍ਹਾ ਹੋਰ ਦੱਸ ਮੈਨੂੰ ਮੈਨੂੰ ਹਾਲਤ ਦੱਸ
ਦੋ ਮਹੀਨੇ ਦੇ ਛੋਟੇ ਛੋਟੇ ਬੱਚੇ ਆ।
ਹੈ। ਹਾਂ, ਰਿਸ਼ਤੇਦਾਰ ਦੇ ਜਾਣਾ, ਮੈਂ ਛੱਡ ਕੇ ਆਉਂ, ਗੱਡੀ ਸਪੈਸ਼ਲ ਭੇਜ ਕੇ ਆਉਣਾ। ਹੋਰ ਦੱਸ, ਦੋ ਦਿਨ ਰਿਸ਼ਤੇਦਾਰਾਂ ਦੇ ਚੱਲ ਜਾ, ਮੈਂ ਛੱਡ ਕੇ ਆਉਂ।
ਕਰ ਲਓ, ਗੱਲ ਕਰ ਲਓ, ਗੱਲ ਕਰ ਲਓ।
ਬੱਚੇ ਛੱਡਿਆ, ਚੱਲ ਏਦਾਂ ਕਰ ਲੈ, ਬੱਚੇ ਛੱਡਿਆ, ਤੂੰ ਆ ਜਾ ਬਸ ਬਸ ਬੱਚੇ ਛੱਡਿਆ। ਅਸੀਂ ਯਾਰ ਬੱਚੀ ਕਰਕੇ ਕਹਿਣ ਡਿਆ ਵਾਂ, ਹੋਰ ਯਾਰ ਤੂੰ ਕੋਈ ਨਹੀਂ ਹੈਗਾ ਤੈਨੂੰ, ਅਸੀਂ ਹੋਰ ਨਹੀਂ ਕਿਸੇ ਨੂੰ ਦੇਣਾ। ਹਾਂ, ਘਰ ਬੱਚੀ ਕਰਕੇ ਅਸੀਂ ਨਹੀਂ ਰਹਿਣ ਦੇਣਾ।
ਨਿਆਣਿਆਂ ਨੂੰ ਬੁਲਾ ਲਓ। ਭੈਣੇ, ਤੁਹਾਡੇ ਬੱਚੇ ਤੁਹਾਡੇ ਸੇਫ ਨਹੀਂ ਹੈਗੇ ਜੀ ਕੋਠੇ ਤੇ। ਤੁਸੀਂ ਤਾਂ ਚਲੋ, ਤੁਸੀਂ ਫਿਰ ਵੀ ਵੱਡੇ ਹੋ, ਝੱਲ ਲਓਗੇ ਕੋਈ ਤੰਗੀ ਪੇਸ਼ੀ, ਬੱਚਿਆਂ ਦਾ ਬਹੁਤ ਔਖਾ।
ਲਿਆ ਮੇਰਾ ਭਰਾ, ਲਿਆ ਲਿਆ ਲਿਆ।
ਤਿੰਨ ਵਾਲੇ ਇਹ ਕਿੰਨੇ ਦਿਨ ਦੀ ਹੈ ਭੈਣੇ ਗੁੜੀਆ? ਦੋ ਮਹੀਨਿਆਂ ਦੀ ਹੈ ਭੈਣੇ। ਇਹਨਾਂ ਹਜੇ ਕੁਝ ਵੀ ਨਹੀਂ ਪਤਾ ਹਨਾ ਇਹਨੇ ਕੀ ਤਾਂ ਉਹ ਵੀ ਛੋਟੀ ਹੈ।
ਉਹਨੂੰ ਕੀ ਪਤਾ, ਪਤਾ ਨਹੀਂ ਯਾਰ ਕੀ ਮਾਂ ਦੇ ਚੱਲਣ ਡਿਆ ਯਾਰ।
ਕਿਤੇ ਨਾ ਕਿਤੇ ਮਦਦ ਕਰਨ ਲਈ ਟੀਮਾਂ ਬਹੁਤ ਨੇ, ਪਰ ਕਈ ਵਾਰੀ ਨਿਗਾਹ ਨਹੀਂ ਜਾਂਦੀ, ਹੋ
ਦੋ ਮਹੀਨੇ ਦਾ ਬੱਚਾ ਇਹਨਾਂ ਦਾ।
ਦੋ ਮਹੀਨੇ ਦਾ ਬੱਚਾ ਯਾਰ, ਬੱਚੀ ਛੋਟੀ ਜਿਹੀ ਬੱਚੀ ਯਾਰ, ਉਹਨੂੰ ਤਾਂ ਤਰਸ ਨਹੀਂ ਆਉਣ ਡਿਆ ਯਾਰ।
ਸਕਦਾ ਪਰਿਵਾਰ ਨੇ ਆਵਾਜ਼ ਨਾ ਮਾਰੀ ਹੋਵੇ। ਮਤਲਬ ਇਸ ਕਰਕੇ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਸਿੱਖਿਆ ਲੈ ਲੈਣੀ ਚਾਹੀਦੀ ਆ।
ਅਰੇਂਜਮੈਂਟ ਸਾਰਾ ਕਰਕੇ ਦੇ ਰਹੀ ਜਥੇਬੰਦੀ।
ਮੈਂ ਕਿਹਾ ਜਿੱਥੇ ਤੂੰ ਕਹੂੰਗਾ ਯਾਰ, ਜਿੱਥੇ ਤੂੰ ਰਹਿਣ ਤੋਂ ਤੂੰ ਕਹੂੰਗਾ ਗੱਡੀ ਜਾਊ, ਜੇ ਤੇਰੇ ਨਹੀਂ ਸਾਧਨ ਆ ਅਸੀਂ ਕਮਰਾ ਕਮਰਾ ਘਰ ਜੋ ਤੈਨੂੰ ਕਹਿਣਾ ਘਰ ਲੈ ਕੇ ਦੇਵਾਂਗੇ।
ਨੇ ਪਰਿਵਾਰਾਂ ਨਾਲ ਸਿੱਧਾ ਖੜਨਾ ਜੀ, ਆਪ ਕਿਸੇ ਨਾਲ ਸੰਪਰਕ ਨਹੀਂ ਕਰਨਾ, ਇਸ ਤਰ੍ਹਾਂ ਦੇ ਪਰਿਵਾਰਾਂ ਨਾਲ ਸੰਪਰਕ ਕਰਨਾ, ਸਰਚ ਕਰਕੇ ਵੀ ਭਾਈ ਕਿਹੜੇ ਪਿੰਡ 'ਚ ਕਿੱਦਾਂ ਦੇ ਪਰਿਵਾਰਾਂ ਨੂੰ ਲੋੜ।
ਹੋਰ ਦੱਸ, ਪਰ ਆਹ ਤਾਂ ਨਾ ਇਦਾਂ ਕਰ ਯਾਰ, ਉਹਦਾ ਉਹ ਬੱਚੀ ਦਾ ਕੀ ਕਸੂਰ ਹੈ?
ਧੰਨਵਾਦ ਜੀ। ਅਸੀਂ ਉਦੋਂ ਤੱਕ ਦੇਖਦੇ ਹਾਂ ਕੋਸ਼ਿਸ਼ ਕਰਕੇ ਜੀ, ਜਿਹੜਾ ਜੇਕਰ ਮੰਨਦੇ।
ਬੱਚੀ ਦਾ ਥੋੜਾ ਕਸੂਰ ਹੈ ਯਾਰ, ਇਹਦਾ ਬੱਚੀ ਦਾ ਥੋੜਾ ਕਸੂਰ ਹੈ।
ਹਾਲੇ ਤੱਕ ਮੰਨਣ ਨੂੰ ਤਿਆਰ ਨਹੀਂ ਹੈਗਾ ਵੀ ਵੀਰੇ ਨੇ ਗੱਲ ਕੀਤੀ ਆ, ਪਰ ਉਹ ਤਿਆਰ ਨਹੀਂ ਹੈਗੇ। ਘਰ ਛੱਡਣਾ ਬਹੁਤ ਔਖਾ। ਤੁਸੀਂ ਵੀ ਸਾਰੇ ਭੈਣ ਭਰਾ, ਕੋਈ ਵਿਦੇਸ਼ਾਂ 'ਚ ਕਿਉਂ, ਕੋਈ ਯੂਪੀ 'ਚ ਰਹਿ ਰਿਹਾ, ਕੋਈ ਐਮਪੀ 'ਚ ਰਹਿ ਰਿਹਾ, ਪਰ ਘਰ ਛੱਡਣਾ ਬੜਾ ਔਖਾ। ਤੇ ਗੱਲ ਠੀਕ
ਦੇਖ ਆਹ ਗੱਲ ਸਮਝ ਗਿਆ ਸਾਰੀ ਗੱਲ ਮੁੰਡਾ। ਹਾਂ, ਲੈ ਫੜ।
ਧਿਆਨ ਨਾਲ ਭਾਜੀ ਫੜ ਕੇ ਲਿਆਓ, ਤਿਲਕ ਨਾ ਜਾਏ। ਚੱਕੀ ਪੁੱਤ, ਚੱਕੀ ਥੱਲੇ, ਕੋਈ ਨਹੀਂ, ਕੱਪੜੇ ਹੋਰ ਕਰ।
ਕੰਬਲ ਵੀ ਗਿੱਲਾ ਆ, ਕੰਬਲ ਵੀ ਗਿੱਲਾ ਆ ਯਾਰ,
ਕਰਾਂ ਹੁਣ ਦੇਖਾਂ।
ਕੰਬਲ ਵੀ ਗਿੱਲਾ ਆ, ਕੋਈ ਕੋਈ ਹੈ ਹੀ ਨਹੀਂ ਸਮਾਂ। ਕਹਿੰਦਾ ਕੰਬਲ ਵੀ ਗਿੱਲਾ ਯਾਰ, ਹੈਂ, ਕੰਬਲ ਵੀ ਗਿੱਲਾ ਯਾਰ। ਚਲੋ ਹਾਂ, ਲਿਆ। ਹਾਂ ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇੱਥੇ ਪਾ ਕੇ ਥੱਲੇ ਕੰਬਲ ਪਾ ਲਈਏ ਜਾਂ ਏਦਾਂ ਉੱਤੇ ਦੇ ਲਈਏ?
ਹਾਂ, ਏਦਾਂ ਦੇ ਲਾ ਮੇਰਾ ਭਰਾ, ਏਦਾਂ ਦੇ ਲਾ ਫਿਰ।
ਏਦਾਂ ਦੇ ਲੋ, ਗਿੱਲਾ ਬਹੁਤ ਕੰਬਲ ਗਿੱਲਾ ਉਹ ਬਹੁਤ ਜ਼ਿਆਦਾ
ਆ ਕਰ ਦੋ ਵੀਰੇ, ਆ ਦੋ ਕਰ ਲਓ,
ਭਾਜੀ ਕੱਢ ਦੋ ਗਿੱਲਾ ਯਾਰ।
ਹਨਾ।
ਆ ਦੋ ਕਰ ਲਓ। ਕਿੱਥੇ ਗਿੱਲਾ? ਨਹੀਂ ਗਿੱਲਾ ਕਾਹਨੂੰ, ਤੁਹਾਡਾ ਹੱਥ ਗਿੱਲਾ।
ਨਹੀਂ ਗਿੱਲਾ ਥੱਲਿਓ ਥੱਲਿਓ ਗਿੱਲਾ ਆ, ਥੱਲਿਓ ਗਿੱਲਾ ਬਹੁਤ।
ਥੱਲਿਓਂ ਗਿੱਲਾ ਇਹ ਆਵੇ।
ਚਲੋ ਵੀਰੇ,
ਉਹ ਆ ਆਹ ਵਾਲੀ ਬੋਰਡ ਕਰ ਲਾ ਲਾਗੇ ਸਾਬੀ ਨੂੰ ਲਾਗੇ
ਸਾਰੇ ਨਹੀਂ ਜਾਂਦੇ ਹੈਗੇ।
ਇਹਨੂੰ ਤੁਸੀਂ ਦੋ ਜਣੇ ਨਾਲ, ਮੈਂ ਸਾਬੀ ਹੋਣਾ ਨੂੰ ਨਾ ਭਾਜੀ।
ਪਰਿਵਾਰ ਮੰਨਿਆ, ਦੋ ਮਹੀਨੇ ਦਾ ਬੱਚਾ ਹੱਥਾਂ 'ਚ ਹੈ।
ਮੰਨਿਆ ਮੰਨਿਆ ਮੰਨਿਆ। ਮੈਂ ਕਿਹਾ ਭਰਾਵਾ ਵੀ ਯਾਰ ਇਹ- ਇਹਦਾ ਵੀ ਨੀ ਨਾ ਕਸੂਰ ਕੋਈ, ਇਹਦਾ ਕਿਸੇ ਕਸੂਰ ਦਾ ਕਸੂਰ ਹੈ। ਇਹਨੇ ਇਹਨੂੰ ਕੀ ਪਤਾ ਕੀ ਚੱਲ ਰਿਹਾ ਬਾਹਰ ਵੀ ਕੀ ਹੈ। ਹੁਣ ਇਹ ਇਹਦੀ ਜਿਹੜੀ ਕੋਈ ਕੱਲ ਨੂੰ ਨੁਕਸਾਨ ਹੋ ਗਿਆ, ਉਹ ਤਾਂ ਅਹ, ਜ਼ਿੰਮੇਵਾਰ ਮਾਂ-ਬਾਪ ਆ।
ਲਿਆਓ ਵੀਰੇ, ਲਿਆਓ।
ਉਹ ਤਾਂ ਮਾਂ-ਬਾਪ। ਅਸੀਂ ਆਏ, ਚਲੋ ਨਹੀਂ ਸਕੋ ਪਹਿਲਾਂ ਆਇਆ, ਚਲੋ ਬੈਠਾ ਰਿਹਾ, ਹੁਣ ਅਸੀਂ ਆਏ, ਹੁਣ ਤਾਂ ਜਾ ਸਕਦਾ ਨਾ। ਕਈ ਯਾਰ ਆਪਣੇ ਬੱਚਿਆਂ ਨੂੰ ਕੁਰਲਾਉਂਦੇ ਆ, ਰੋਂਦੇ ਆ, ਉਹ ਸਾਨੂੰ ਕੱਢੋ ਬਾਹਰ, ਸਾਨੂੰ ਕੱਢੋ। ਇੱਥੇ ਤਾਂ ਯਾਰ ਪਾਣੀ ਦਾ ਨਿਗਾਹ ਤਾਂ ਮਾਰ, ਘਰ ਦਾ ਬਣਿਆ
ਘਰ ਦਾ ਹਾਲਾਤ ਪਹਿਲਾਂ ਦੇਖ ਲਓ, ਜਿਸ ਘਰ ਦੇ ਵਿੱਚ ਬੱਚਾ ਜੀ ਪੰਜ ਵਾ, ਉੱਪਰ ਚਿੱਕੜ ਕਿੰਨਾ ਆ, ਪੈਰ ਤਿਲਕਦੀ
ਛੇ ਛੇ ਫੁੱਟ ਪਾਣੀ ਹੈ।
ਯਾਰ, ਖੁਸ਼ ਹੋ ਜਾਏ ਯਾਰ।
ਔਰ ਇਹ ਦੋ ਮਹੀਨੇ ਦਾ ਬੱਚਾ ਇਹਨਾਂ ਟੈਂਟਾਂ ਦੇ ਵਿੱਚ ਰਹਿ ਰਿਹਾ, ਤੇਜ਼ ਹਨੇਰੀ ਹੈ, ਪਰ ਹੁਣ
ਬਹੁਤ ਪ੍ਰੋਬਲਮ ਚ ਆ ਪਰਿਵਾਰ ਵੀਰੇ।
ਦੇਖ ਲਓ ਦੋਸਤੋ, ਇੱਕ ਵਾਰੀ ਚਿੱਕੜ ਦੇਖੋ।
Baba Deep Singh Sewa ਦਲ ਦੇ
ਹਾਂਜੀ ਸੰਗਤ ਜੀ, ਤੇ ਹੁਣ ਜਿਹੜਾ ਬੱਚਾ ਵੀਰੇ ਦੇ ਕੋਲੇ ਆ ਜੀ, ਬੱਚੇ ਲਈ ਪਰਿਵਾਰ ਮੰਨ ਗਿਆ ਵੀ ਅਸੀਂ ਬੱਚਿਆਂ ਨੂੰ ਲੈ ਕੇ ਜਿਹੜਾ ਬਾਹਰ ਚੱਲਦੇ ਆ, ਤੇ ਇੱਕ ਦੋ ਪਰਿਵਾਰਕ ਵੱਡੇ ਮੈਂਬਰ ਨੇ ਜਿਹੜੇ ਉਹ ਘਰ 'ਚ ਰਹਿਣਗੇ, ਕਿਉਂਕਿ ਘਰ ਛੱਡਣਾ ਬੜਾ ਔਖਾ। ਉਹ ਕਹਿੰਦੇ ਚੋਰੀ ਦਾ, ਚਲੋ ਕਿਤੇ ਨਾ ਕਿਤੇ ਉਹ ਚੋਰੀ ਹੋਣ ਨੂੰ ਹੈਗਾ ਤਾਂ ਕੁਛ ਨਹੀਂ, ਪਰ ਪਰਿਵਾਰ ਨੂੰ ਲੱਗਦਾ ਹੁੰਦਾ ਵੀ ਸਾਡੇ ਘਰ ਦਾ ਕੋਈ ਹੋਰ ਚੀਜ਼ ਨਾ ਏਦਾਂ ਦੀ ਹੋ ਜਾਵੇ। ਤੇ ਭੈਣ ਹੋਣੀ ਸਾਰੇ ਤਿਆਰ ਹੋਏ ਨੇ। ਇਹ ਦੋ ਮਹੀਨੇ ਦੀ ਗੁੜੀ ਆ ਜੀ, ਜਿਨ੍ਹਾਂ ਨੂੰ ਹੁਣ ਜਿਹੜਾ ਰੈਸਕਿਊ ਕਰਕੇ ਬਾਹਰ ਲਿਜਾਇਆ ਜਾ ਰਿਹਾ ਤੇ ਵਿਸ਼ਵਾਸ ਦਿਵਾਇਆ ਗਿਆ ਵੀ ਤੁਹਾਨੂੰ ਕਮਰਾ ਲੈ ਕੇ ਦਿੱਤਾ ਜਾਊਗਾ। ਪਰ ਇਹਨਾਂ ਨੇ ਕਿਹਾ ਪਰਿਵਾਰ ਨੇ ਵੀ ਸਾਨੂੰ ਸਾਡੇ ਸਹੁਰਿਆਂ ਦੇ ਘਰੇ ਛੱਡ ਦਿਓ। ਇੱਥੇ ਪਿੱਛੇ ਜੇ ਪਿੰਡ ਦੱਸਿਆ ਜੀ, ਸਹੁਰਿਆਂ ਦਾ ਪਿੰਡ ਕਿਹੜਾ ਜੀ?
ਜੱਗੀਵਾਲ।
ਜੱਗੀਵਾਲ। ਉੱਥੇ ਜਿਹੜਾ ਸੇਫ ਪਹੁੰਚਾਇਆ ਜਾਣਾ ਵੀਰ ਮਨਜੋਤ ਸਿੰਘ ਜੀ ਨੇ ਜੀ। ਤੇ ਦੋ ਥੋੜੀ ਦੋ ਕਿਲੋਮੀਟਰ ਆ ਵੀਰੇ, ਤੇ ਦੋ ਕਿਲੋਮੀਟਰ ਦੀ ਦੂਰੀ ਤੇ ਆ ਜੀ।
ਕਿੱਡੀ ਦੂਰ ਹੈ ਇੱਥੋਂ?
ਉਸ ਤੋਂ ਅੱਗੇ ਜਿਹੜੀ ਇਹਨਾਂ ਨੂੰ ਅਸੀਂ ਨੰਬਰ ਦੇ ਕੇ ਜਾਵਾਂਗੇ ਜੀ, ਵੀਰੇ ਦਾ ਵੀ ਨੰਬਰ, ਮੇਰਾ ਵੀ ਨੰਬਰ ਦਵਾਂਗੇ ਜੀ, ਕਿਉਂਕਿ ਜੇਕਰ ਫੇਰ ਕੋਈ ਲੋੜ ਪੈਂਦੀ ਆ ਉਦਾਂ ਦੀ ਮਦਦ ਇਹਨਾਂ ਤੱਕ ਜ਼ਰੂਰ ਪਹੁੰਚਾਈ ਜਾਊਗੀ ਜੀ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਜੀ। ਗੁਰੂ ਸਾਹਿਬ ਕਿਰਪਾ ਕਰਨ। ਤੇ ਜਿਹੜਾ ਤੁਸੀਂ ਹਾਲਾਤ ਦੇਖ ਰਹੇ ਹੋ ਆਲੇ ਦੁਆਲੇ, ਇੱਕ ਵਾਰੀ ਜ਼ਰੂਰ ਦਿਖਾ ਦਿਓ ਘਰਾਂ ਦੇ ਹਾਲਾਤ, ਕਿਉਂਕਿ ਸੰਗਤਾਂ ਨੂੰ ਘਰਾਂ ਦੇ ਵਿੱਚ
ਕੀ ਕੀ ਨਹੀਂ ਭੈਣ, ਨਹੀਂ ਦੇਖਦਾ ਕੁਝ ਵੀ
ਆ ਫੜ ਮੇਰਾ ਭਰਾ, ਉਹ ਥੋੜਾ ਨਾਲ ਆਪਣਾ
ਨਾਲ ਫੜ ਲਾ ਯਾਰ।
ਬੋਰਡ ਤੇ ਬਹਿ ਗਿਆ ਨਾ ਤੂੰ ਹੁਣ ਮੇਰਾ ਭਰਾ ਆ ਨਾ ਆ ਜਾ, ਮੈਂ ਤੈਨੂੰ ਫੜ ਕੇ
ਭਾਈ ਤੁਸੀਂ ਨਾਲ ਹੋ ਜਾਓ, ਤਿਲਕ ਨਹੀਂ ਜਾਈ। ਚਲੇ ਹੋਏ
ਦੇਖਿਓ ਮਾੜਾ ਅੱਛਾ, ਹੱਥ ਪਾ ਕੇ ਰੱਖਿਓ ਬਾਪੂ ਜੀ, ਮੈਂ ਅੱਗੇ ਹੋ ਜਾਣਾ ਇੱਕ ਮਿੰਟ।
ਹੌਲੀ ਹੌਲੀ ਭਾਜੀ, ਕੋਈ ਨੀ, ਆਰਾਮ ਦੇ ਨਾਲ। ਸਾਬੀ ਪੂਰਾ ਟਾਈਟ ਕਰਕੇ ਰੱਖ। ਮੈਂ ਕਰ ਲਿਆ ਕਰ ਲਿਆ, ਦੋ ਮਿੰਟ ਰੁਕ
ਜਾਓ ਭਾਜੀ ਪਹਿਲਾਂ। ਭਾਜੀ ਪੈਰ ਮਾੜੇ ਧੋ ਲਿਓ ਫਿਰ ਚਾਹੇ ਤਿਲਕਣ ਤਿਲਕਣ ਨਹੀਂ ਹੋਊਗੀ।
ਨਹੀਂ ਨਹੀਂ, ਆਇਓ ਆਇਓ, ਰੁਕੋ ਰੁਕੋ, ਕਾਹਲੀ ਨਾ ਕਰਿਓ, ਕਾਹਲੀ ਨਾ ਕਰਿਓ।
ਮੈਂ ਕਿਹਾ ਪੈਰ ਤਿਲਕੂਗਾ, ਧਿਆਨ ਨਾਲ।
ਸਾਬੀ ਪੂਰੀ ਟਾਈਟ ਕਰਕੇ ਰੱਖ ਕਿਸ਼ਤੀ।
ਪੈਰ ਤਿਲਕਦੇ ਆ ਬੋਲ।
ਹਾਂ, ਤਿਲਕਦੀ ਆ, ਤਿਲਕਦੀ ਆ।
ਉਹਨੂੰ ਬਾਈ ਇੱਕ ਮਿੰਟ ਰੁਕ ਜਾ, ਬਾਈ ਨਾ ਹੋਵੇ, ਬਾਈ ਨਾ ਹੋਵੇ।
ਰੋ ਰੋ ਗਿਆ, ਰੋ ਰੋ ਗਿਆ, ਰੋ ਗਿਆ ਵੀ ਰੋ ਗਿਆ। ਪਰਲੇ ਪਾਸੇ ਫੜਾ।
ਇਹ ਇੱਥੇ ਫੜ ਦੇ ਬੱਚਾ,
ਰੋ ਰੋ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਇਹ ਤਸਵੀਰ ਬੇਹੱਦ ਭਾਵੁਕ ਵੀ ਹੈ ਔਰ ਇਹ ਸਭ ਤੋਂ ਵੱਡੀ ਤਸਵੀਰ ਮੈਂ ਹੜ੍ਹਾਂ ਦੀ ਕਹਿ ਸਕਦਾ।
ਆ ਜਾ।
ਸਿਰਫ ਦੋ ਮਹੀਨੇ ਦੀ ਛੋਟੀ ਜਿੰਦ ਜਾਨ ਅੱਜ ਸਿੰਘਾਂ ਦੇ ਵੱਲੋਂ ਰੈਸਕਿਊ ਕੀਤੀ ਗਈ ਹੈ ਇਸ ਬੱਚੇ ਨੂੰ ਔਰ ਬੇਹੱਦ ਭਾਵੁਕ
ਬਾਰਿਸ਼ ਫੇਰ ਹੋ ਗਈ, ਦੇਖ ਲਓ। ਚੱਲ ਕੋਈ ਨੀ, ਮੀਂਹ ਵੀ ਬਹੁਤ ਤੇਜ਼ ਲੱਗ ਗਿਆ, ਮੀਂਹ ਬਹੁਤ ਤੇਜ਼ ਲੱਗ ਗਿਆ। ਸਮਾਨ ਰੱਖੋ ਇਹਨਾਂ ਦਾ, ਪਿੱਛੇ ਰੱਖ ਸਾਬੀ, ਛੇਤੀ ਕਰੋ, ਮੀਂਹ ਲੱਗ ਗਿਆ ਨਿਆਣਿਆਂ ਨੂੰ ਯਾਰ ਭਿੱਜਣਾ।
ਆਇਆ ਮੀਂਹ ਆ ਗਿਆ, ਆ ਜਾ।
ਆ ਫੜੀ ਸਮਾਨ, ਫੜੀ ਵੀਰੇ,
ਫੜੋ ਫੜੋ ਬਾਲ ਭਾਜੀ।
ਪਿਛਲੇ ਛੇ ਸੱਤ ਦਿਨਾਂ ਤੋਂ ਪਾਣੀ ਦੇ ਵਿੱਚ
ਛੱਡ ਦੋ ਵੀਰੇ।
ਆਪਣੇ ਕੋਲ ਤਰਪਾਲ ਹੈਗਾ ਇੱਥੇ?
ਘਿਰਿਆ ਹੋਇਆ ਸੀ ਆਲੇ ਦੁਆਲੇ
ਆਪਣੇ ਤਰਪਾਲ ਲਿਆਂਦੇ ਭਲਾ?
ਮੈਂ ਇੱਕ ਦੋ ਵੀ ਕਰਦਾ
ਤਾਂ Baba Deep Singh Sewa Dal ਦੀ
ਤਰਪਾਲ ਲਿਆਂਦਾ?
ਆ ਆ ਫੜੋ, ਆ ਲੈ ਲੈ ਲਵੀ।
ਉਹ ਤਾਂ ਲੱਗਿਆ ਆ, ਫੜ ਲੈ,
ਕਰ ਲਿਆ ਗਿਆ।
ਰੁਕ ਗਿਆ, ਰੁਕ ਗਿਆ ਭੈਣ, ਰੁਕ ਜਾਓ।
ਆ ਫੜ ਇੱਥੇ ਰੱਖ ਲੈ,
ਆ ਫੜਾ ਦੇ
ਕੀ
ਰੱਖੀ ਜਾਂਦਾ ਆ, ਬੈਠੋ
ਪਿੱਛੇ ਪਿੱਛੇ ਰੁਕੋ ਰੁਕੋ ਰੁਕੋ।
ਦੂਜੀ ਨੂੰ
ਆਹੋ,
ਬੈਠੋ, ਫੇਰ ਫੜਿਓ।
ਬਾਈ, ਉੱਧਰ ਚੱਲ ਜਾ। ਹਾਂ ਬੰਦੇ ਬਾਈ ਵੀਰੇ ਤੁਸੀਂ ਦੋਨੇ ਜਾਣੇ ਉੱਧਰ ਚੱਲ ਜਾ ਬਈ, ਉੱਧਰ ਚੱਲ ਜਾ।
ਬਾਕੀ ਇੱਧਰ ਭੇਜ ਦੋ ਬੰਦੇ, ਮੁੰਡੇ ਦਾ ਡੈਡੀ ਤੇ ਉਹਨਾਂ ਦੀ ਮਾਤਾ ਨੂੰ ਬਿਠਾ ਲਓ।
ਹਾਂ ਉੱਧਰ ਚੱਲ ਜਾ, ਆ ਜਾ ਉੱਧਰ ਆ ਜਾ। ਤੂੰ ਬਾਈ ਪੁੱਤ, ਤੂੰ ਵੀ ਉੱਧਰ ਚੱਲ ਜਾ।
ਰੁਕਿਆ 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 ਨਾ।
ਮੇਰਾ ਫੋਨ ਮੈਨੂੰ ਤੇਰੇ ਕੋਲ।
ਹਾਂਜੀ ਹਾਂਜੀ,
ਉਹ ਤਾਰ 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 ਤਾਰ,
ਆ ਫੜੋਗੇ ਬੱਚੇ?
ਚੱਲ ਮੇਰਾ ਪੁੱਤ
ਇੱਧਰ ਆ ਮੇਰਾ ਵੀਰ। ਭਾਈ ਇਹ ਤਰਪਾਲ ਫੜ ਲਓ ਜੇ ਲੋੜ ਪਈ ਤਾਂ।
ਆ ਜਾ,
ਆ ਤੁਸੀਂ ਇੱਧਰ ਹੀ ਚਲੋ ਭੈਣ, ਇੱਧਰ ਚਲੋ ਤੁਸੀਂ।
ਆ ਜਾ ਬਾਈ, ਆ ਜਾ, ਆ ਜਾਓ ਤੁਸੀਂ ਦੋਨੇ ਜਾਣੇ ਉੱਧਰ ਜਾਓ।
ਭਾਜੀ ਆ ਇਹਨਾਂ ਨੂੰ ਪਹਿਲਾਂ ਲੰਘਾ ਲਓ ਭਾਜੀ, ਬੇਟੀ ਦੀ ਮਾਤਾ ਨੂੰ ਲੰਘਾ ਲਓ।
ਉਹ ਉਹ ਬੋਰਡ ਤੇ ਜਾਓ। ਹਾਂ ਆ ਜਾਓ, ਆ ਜਾਓ, ਆ ਜਾ ਭੈਣੇ, ਇਹ ਆ ਜਾ, ਆਰਾਮ ਆਰਾਮ ਆਰਾਮ, ਆ ਜਾ ਮੇਰੀ ਭੈਣ, ਆ ਜਾ।
ਆਰਾਮ ਨਾਲ ਚਲੋ, ਕੋਈ ਨਾ ਕੋਈ ਨਾ। ਵੀਰੇ ਤੁਸੀਂ ਇੱਧਰ ਆ ਜਾਓ, ਬਾਕੀ ਜਣੇ ਜਿਹੜਾ ਜਿਹੜਾ ਜਾਣਾ।
ਇੱਥੇ ਫੜਾਓ ਬੱਚੀ ਹੈ ਭੈਣ ਇਹ।
ਜੋ ਜੋ ਮੇਰਾ ਵੀਰ ਇੱਧਰ ਆ ਜਾਓ।
ਇੱਧਰ ਕਰ ਲਓ ਭੈਣੇ, ਇੱਧਰ ਆ ਜਾਓ ਭੈਣੇ।
ਉਧਰ ਬਹਿ ਜਾਓ, ਉੱਧਰ।
ਹਾਂਜੀ ਹਾਂਜੀ ਜਦੋਂ ਜਦੋਂ ਵੋਟਾਂ ਦੀ ਵਾਰੀ ਹੁੰਦੀ, ਉਦੋਂ ਸਾਰੇ ਘਰਾਂ 'ਚ ਹੁੰਦੇ ਆ।
ਬਸ ਚਲੋ, ਲਵੀ ਆਉਂਦੀ, ਤੂੰ ਉੱਧਰ ਚਲੋ, ਛੱਡੋ, ਆ ਛੱਡੋ, ਬਹਿ ਜਾਓ ਸੈਣੀ ਸਾਹਿਬ, ਉਧਰ ਆ ਖੋਲੋ। ਆ ਬਾਈ ਆ ਆ ਆ ਸੇਵਾ ਦਿੰਨੇ ਆ।
ਪਿੱਛੇ ਪਿੱਛੇ ਨੂੰ ਹੋ ਜਾਓ, ਪਿੱਛੇ ਪਿੱਛੇ ਨੂੰ ਹੋ ਜਾਓ।
ਸੰਗਤ ਜੀ, ਬੱਚੀ ਨੂੰ ਦੋ ਮਹੀਨੇ ਨੂੰ ਲੈ ਕੇ ਹੁਣ ਘਰ ਪਹੁੰਚਾਉਣ ਜਾ ਰਹੇ ਹਾਂ ਉਹਦੇ ਸਹੁਰੇ ਪਰਿਵਾਰ 'ਚ, ਪਰ ਹਾਲਾਤ ਸਹੀ ਨਹੀਂ ਹੈਗੇ, ਬਹੁਤ ਮਾੜੇ ਹਾਲਾਤ, ਪਾਣੀ ਸਾਰੇ ਘਿਰਿਆ ਪਿਆ।
ਭੈਣ ਵੀ ਖੁਸ਼ ਹੋ ਗਈ ਵੀਰੇ, ਕਾਹਨੂੰ ਟੈਨਸ਼ਨ ਕਰਦਾ ਉਹ ਬੰਦੇ ਦੀ ਮਦਦ ਲਈ ਆਏ।
ਇਦਾਂ ਦੀਆਂ ਰੋਜ਼ ਤਸਵੀਰਾਂ ਸਾਨੂੰ ਦੇਖਣ ਨੂੰ ਮਿਲਦੀਆਂ। ਬਾਈ ਮਨ ਨਹੀਂ ਸੀ ਰਿਹਾ, ਪਰ ਮਨਾਇਆ ਬਾਈ ਨੂੰ, ਮਨਾ ਕੇ ਹੁਣ ਘਰ ਪਹੁੰਚਾ ਰਹੇ ਹਾਂ ਵੀ ਬੱਚੀ ਦਾ ਕੋਈ ਕਸੂਰ ਨਹੀਂ, ਬੱਚੀ ਨੂੰ ਤਾਂ ਆਪਾਂ ਸੇਫ ਜਗ੍ਹਾ 'ਤੇ ਪਹੁੰਚਾਈਏ ਨਾ।
ਇਹ ਵੀਰਾ ਟੈਨਸ਼ਨ ਕਰੀ ਜਾਂਦਾ ਜੀ, ਅਸੀਂ ਤਾਂ ਮਜ਼ਾਕ ਕੀਤਾ ਸੀਗਾ ਇਹਨਾਂ ਦੀ ਹੌਲੀ ਚੱਲਿਆ ਭਾਈ ਤੇਰੇ। ਉਹ ਵੀਰੇ ਭੈਣ ਦੇ ਕੰਮ ਚੱਲਿਆ ਜਾਂਦਾ, ਤੂੰ ਟੈਨਸ਼ਨ ਲਈ ਜਾਂਦਾ ਵੀ ਭੈਣ
ਫਿਰ ਰਾਤ ਨੂੰ ਪਾਣੀ ਘਿਰਿਆ ਪਿਆ, ਪਾਣੀ ਨਾਲ ਸਾਰਾ ਘਰ ਉੱਪਰ ਤਰਪਾਲ ਪਾ ਕੇ ਰਹਿ ਰਿਹਾ, ਉੱਪਰ ਹਨੇਰੀ ਨਾ ਮੀਂਹ ਨਾ, ਬੱਚੀ ਤੇ ਤਾਂ ਮੀਂਹ ਪੈਣਾ ਹੀ ਆ। ਉਹਨੂੰ ਹੁਣ ਉੱਥੇ ਸਹੁਰੇ ਪਰਿਵਾਰ 'ਚ ਹੁਣ ਪਹੁੰਚਾਇਆ ਜਾ ਰਿਹਾ। ਤਾਂ ਕਰਕੇ ਹੁਣ ਛੱਡ ਕੇ ਜਾ ਰਹੇ ਆ ਭਾਜੀ ਦੇ ਦੋ ਮਹੀਨੇ ਦੀ ਆ।
ਦਾ ਕਮਰਾ ਬਣਾਤਾ।
ਵੀਡੀਓ ਕਾਲ ਤੁਸੀਂ ਕਰਿਓ, ਵੀਡੀਓ ਕਾਲ ਤੇ ਚੱਕ ਹੋਣੀ, ਫੇਸ ਟਾਈਮ ਲਾਇਓ ਭਾਜੀ, ਬੱਚੀ ਲਾ ਮੈਂ ਤੁਹਾਨੂੰ ਦਿਖਾ ਦਾਂ।
ਆਹੀ ਬੰਦੇ ਯਾਰ ਕੋਈ ਨਹੀਂ ਆ। ਠੀਕ ਹੈ ਜੀ।
ਆਣਾ ਵੀਰ, ਇੱਧਰ ਆ ਜਾ, ਇੱਧਰ ਭੇਜ ਦਿਓ, ਇੱਧਰ ਆ, ਜਗ੍ਹਾ ਹੈਗੀ ਆ।
ਆ ਬੱਚਾ ਵੀਰੇ ਬਿਠਾ ਦੋ ਫਿਰ।
ਹਾਂ, ਹੋ ਜੂਗਾ। ਮੈਂ ਤਦੇ ਹੀ ਕਹਿਣਾ ਇੱਥੇ ਮੋਟਰਸਾਈਕਲ ਆ ਰਿਹਾ, ਫੜ ਹੋ ਜੂਗਾ, ਦੇਖ ਲਿਓ ਮਾੜਾ ਜਿਹਾ ਯਾਰ। ਹੈਗਾ ਜੀ
ਆ ਮੋਟਰ ਲੈ ਕੇ ਜੀ ਉੱਧਰ ਭੇਜਣਾ।
ਫੜ ਲਓ ਜੀ, ਨਹੀਂ ਆਪਾਂ ਛੱਡਣੀ ਉਹਦਾ ਉਹਦਾ ਮੋਟਰਸਾਈਕਲ
ਆ ਆ ਵੀ ਮੋਟਰਸਾਈਕਲ ਵੀ ਆ ਗਿਆ।
ਨਾਲ ਹੀ ਹੋ ਗਿਆ ਬੰਦੇ ਆ।
ਉਹਦਾ ਕੋਈ ਨਹੀਂ ਲੈਦਾ ਭੈਣੇ ਤੇਰੇ ਕੋਲ। ਠੀਕ ਆ, ਘਰੇ ਰਹਿਣਾ, ਸੇਫ ਰਹਿਣਾ, ਕਿਤੇ ਘਬਰਾਉਣੀ ਹੁੰਦਾ। ਆਵਾਂਗੇ ਅਸੀਂ ਫਿਰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।